ਤੋਂ ਪਹਿਲਾਂ ਦੇਖ ਰਿਹਾ ਕਿ ਇੱਕ ਆ ਚਮਨਪ੍ਰਾਸ਼ ਦੀ ਜਿਹੜੀ ਹੈ ਡੱਬੀ ਟਾਈਪ ਹੈ, ਇਹ ਚੀਜ਼ ਹੈ, ਇਹ ਕੀ ਚੀਜ਼ ਹੈ?
ਮਿਹਰ ਪ੍ਰਾਸ ਪ੍ਰੋਡਕਟ ਤਿਆਰ ਕੀਤਾ, ਜੋ ਕਿ ਹਰ ਪ੍ਰਕਾਰ ਦੇ ਨਸ਼ੇ 'ਤੇ ਕੰਮ ਕਰਦਾ ਹੈ, ਜੜ੍ਹੋਂ ਉਹਨੂੰ ਖਤਮ ਕਰਦਾ ਹੈ। ਕੋਈ ਵੀ ਨਸ਼ਾ ਹੋਵੇ, ਚਿੱਟਾ ਹੋਵੇ, ਅਫੀਮ ਹੋਵੇ, ਭੁੱਕੀ ਹੋਵੇ ਅਤੇ ਸ਼ਰਾਬ ਹੋਵੇ।
ਜਿਹੜਾ ਬੰਦਾ ਨਸ਼ਾ ਇੰਨੇ ਸਾਲਾਂ ਤੋਂ ਕਰ ਰਿਹਾ ਆ, ਉਹ ਕਿੰਨਾ ਇੱਕ ਦਿਨ 'ਚ ਛੱਡ ਦੇਗਾ?
ਪਹਿਲੇ ਦਿਨ ਅਸੀਂ ਪਹਿਲੀ ਡੋਜ਼ ਫਰੀ ਰੱਖੀ ਹੋਈ ਆ, ਸੋ ਉਹਨੂੰ ਡੋਜ਼ ਖਵਾ ਕੇ ਵੀਹ ਪੱਚੀ ਮਿੰਟਾਂ 'ਚ ਅਸਰ ਕਰਦੀ ਹੈ ਦਵਾਈ, ਉਹਨੂੰ ਬਿਠਾ ਲੈਂਦੇ ਹਾਂ। ਵੀਹ ਵੀਹ ਕੁ ਮਿੰਟਾਂ ਦੇ ਵਿੱਚ ਦਵਾਈ ਦਾ ਅਸਰ ਸਟਾਰਟ ਹੋ ਜਾਂਦਾ, ਉਹ ਵੀਹ ਕੁ ਮਿੰਟਾਂ ਦੇ ਵਿੱਚ ਰਿਲੈਕਸ ਹੋਣਾ ਫੀਲ ਹੋਣ ਲੱਗ ਜਾਂਦਾ ਉਹਨੂੰ।
ਚਮਨਪ੍ਰਾਸ਼ ਦੀ ਮੈਂ ਪਹਿਲਾਂ ਵੀ ਗੱਲ ਕੀਤੀ, ਇਹ ਲੱਗ- ਦੇਖਣ ਨੂੰ ਤੇ ਚਮਨਪ੍ਰਾਸ਼ ਹੀ ਲੱਗਣ ਡਿਆ ਹੈ ਨਾ, ਬਿਲਕੁਲ ਉਹਦੇ ਵਾਂਗੂ ਜੁੜਿਆ ਹੋਇਆ ਹੈ, ਉਹੀ ਚੀਜ਼ ਬਣੀ ਹੋਈ ਹੈ। ਇਹਦੇ ਵਿੱਚ ਕੀ ਕੀ ਮਤਲਬ ਤੁਸੀਂ ਜੜੀਆਂ ਬੂਟੀਆਂ ਆਯੁਰਵੈਦਿਕ ਦੇ ਵਿੱਚ ਕੀ ਕੀ ਪਿਆ ਜਿਹੜਾ ਮਿਸ਼?
ਇਹਨੂੰ ਤਕਰੀਬਨ ਪੰਜ ਸਾਲ ਹੋ ਗਏ ਸਰ, ਇਹ ਮੈਂ ਮਿਹਨਤ ਕਰਦੇ ਨੂੰ, ਇਸ ਪ੍ਰੋਡਕਟ ਨੂੰ ਤਿਆਰ ਕਰਦੇ ਨੂੰ। ਜਿੱਦਾਂ ਆਯੁਰਵੈਦਿਕ ਦੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ, ਜੋ ਕਿ ਹੰਡਰਡ ਪਰਸੈਂਟ ਆਯੁਰਵੈਦਿਕ ਨੇ, ਸੇਫ ਨੇ, ਸਰੀਰ 'ਤੇ ਕੋਈ ਨੁਕਸਾਨ ਨਹੀਂ ਹੈਗਾ।
ਤਾਂ ਅਸੀਂ ਇੰਨੇ ਚਿਰ ਤੋਂ ਤੁਸੀਂ ਲੱਗੇ ਹੋਏ ਹੋ, ਕਿੰਨੇ ਕੁ ਬੱਚੇ ਹੁਣ, ਕਿੰਨੇ ਕੁ ਪਰਿਵਾਰ ਜਿਹਨਾਂ ਨੇ ਤੁਸੀਂ ਠੀਕ ਕਰ ਚੁੱਕੇ?
ਹੁਣ ਤੱਕ ਸਰ ਮੇਰੇ ਲੋ ਅੱਠ ਤੋਂ ਦਸ ਹਜ਼ਾਰ ਪੇਸ਼ੈਂਟ ਨੇ ਦਵਾਈ ਖਾਧੀ ਹੈ, ਜੋ ਕਿ ਬਿਲਕੁਲ ਰਿਲੀਫ ਨੇ ਨਸ਼ੇ ਤੋਂ। ਇਹ ਦਵਾਈ ਨਾਲ ਜਿੰਨੇ ਵੀ ਮੈਨੂੰ ਰਿਜ਼ਲਟ ਮਿਲੇ ਨੇ, ਬੰਦਿਆਂ ਦਾ ਰੰਗ ਵੀ ਸਾਫ਼ ਹੋਇਆ ਜੋ ਨਸ਼ੇ ਦੀ ਤੋੜ ਕਰਕੇ ਹੋਇਆ ਹੋਇਆ ਸੀਗਾ, ਅਤੇ ਨਾਲ ਵਜਨ ਵੀ ਇਨਕਰੀਜ਼ ਹੋਇਆ। ਵਜਨ ਦਾ ਮਤਲਬ ਇਹ ਨਹੀਂ ਹੈਗਾ ਕਿ ਮੋਟਾ ਹੋ ਜਾਏਗਾ ਜਾਂ ਕੁਛ ਵੀ ਹੋ ਜਾਏਗਾ, ਮਤਲਬ ਜਿੰਨੇ ਕੁ ਫੈਟ ਸੈੱਲ ਤੋੜ ਦਿੰਦਾ ਗਾ ਆਪਣਾ ਨਸ਼ਾ, ਉਨੇ ਕੁ ਬਣਾ ਦੇਗਾ।
ਕਿ ਇਹ ਜਿਹੜੀ ਮਿਹਰ ਨਾਂ ਦੀ ਇੱਕ ਜਿਹੜੀ ਚਮਨਪ੍ਰਾਸ਼ ਦਾ ਰੂਪੀ ਇੱਕ ਜਿਹੜੀ ਦਵਾਈ ਤਿਆਰ ਕੀਤੀ ਹੈ, ਇਹ ਦਵਾਈ ਖਾਣ ਦੇ ਨਾਲ ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ, ਉਹ ਇਸ ਦਵਾਈ ਦੇ ਨਾਲ ਜਿਹੜਾ ਨਸ਼ਾ ਛੱਡ ਸਕਦਾ ਹੈ। ਮੈਂ ਸਭ ਤੋਂ ਪਹਿਲਾਂ ਦੇਖ ਰਿਹਾ ਕਿ ਇੱਕ ਆ ਚਮਨਪ੍ਰਾਸ਼ ਦੀ ਜਿਹੜੀ ਹੈ ਡੱਬੀ ਟਾਈਪ ਹੈ, ਇਹ ਚੀਜ਼ ਹੈ, ਇਹ ਕੀ ਚੀਜ਼ ਹੈ ਕਿ ਜਿਹਦੇ ਨਾਲ ਤੁਸੀਂ ਇਹ ਉਪਰਾਲਾ ਕਰ ਰਹੇ ਹੋ ਕਿ ਜਿਹੜਾ ਯੂਥ ਹੈ ਉਹ ਨਸ਼ੇ ਜਿਹੜੇ ਆ ਉਹ ਤੋਂ ਤੌਬਾ ਕਰੇ?
ਸਰ, ਪ੍ਰਤੀ ਦਿਨ ਨਸ਼ੇ ਦੇ ਜੋ ਮਤਲਬ ਮਾਤਰਾ ਦਿਨੋਂ ਦਿਨ ਵੱਧ ਰਹੀ ਆ, ਘੱਟ ਨਹੀਂ ਰਹੀ, ਵੱਧ ਰਹੀ ਆ। ਇਹ ਜਿਹੜੀ ਲਹਿਰ ਆ, ਅੱਗ ਚੱਲ ਰਹੀ ਆ, ਦਿਨੋਂ ਦਿਨ ਅੱਪ ਹੁੰਦੀ ਜਾ ਰਹੀ ਆ। ਘਰਾਂ ਦੇ ਘਰ ਉੱਜੜ ਰਹੇ ਨੇ। ਈਵਨ ਮੇਰੇ ਲਵੇ ਇੱਦਾਂ ਦੇ ਕੇਸ ਵੀ ਆਏ ਨੇ ਕਿ ਰੋਂਦੇ ਵਿਚਾਰੇ ਆਉਂਦੇ ਨੇ ਮਾਂ ਬਾਪ ਕਿ ਘਰ ਦੇ ਪੱਖੇ ਵੀ ਵੇਚਤੇ। ਅੱਜ ਕੱਲ੍ਹ ਚਿੱਟੇ ਦਾ ਨਸ਼ਾ ਕਿੰਨਾ ਜ਼ਿਆਦਾ ਵੱਧ ਰਿਹਾ। ਕੋਈ ਵੀ ਨਸ਼ਾ ਕੋਈ ਵੀ ਲੈ ਲਓ, ਜੋ ਕਿ ਸਰੀਰ ਲਈ ਵੀ ਨੁਕਸਾਨਦਾਇਕ ਆ ਅਤੇ ਆਪਣੇ ਪਰਿਵਾਰ ਲਈ ਵੀ, ਅਤੇ ਪੀੜ੍ਹੀਆਂ ਦੀਆਂ ਪੀੜ੍ਹੀਆਂ ਉੱਜ ਉੱਜੜ ਰਹੀਆਂ ਨੇ। ਸੋ ਇਸ ਚੀਜ਼ ਨੂੰ ਮੈਂ ਸੋਚ ਕੇ ਮਿਹਰ ਪ੍ਰਾਸ ਪ੍ਰੋਡਕਟ ਤਿਆਰ ਕੀਤਾ, ਜੋ ਕਿ ਹਰ ਪ੍ਰਕਾਰ ਦੇ ਨਸ਼ੇ 'ਤੇ ਕੰਮ ਕਰਦਾ ਹੈ, ਜੜ੍ਹੋਂ ਉਹਨੂੰ ਖਤਮ ਕਰਦਾ ਹੈ। ਕੋਈ ਵੀ ਨਸ਼ਾ ਹੋਵੇ, ਚਿੱਟਾ ਹੋਵੇ, ਅਫੀਮ ਹੋਵੇ, ਭੁੱਕੀ ਹੋਵੇ ਅਤੇ ਸ਼ਰਾਬ ਹੋਵੇ ਜਾਂ ਮੈਡੀਕਲ ਨਸ਼ਾ ਕੋਈ ਵੀ ਹੋਵੇ, ਉਹਨਾਂ ਨੂੰ ਜੜ੍ਹੋਂ ਖਤਮ ਕਰਦਾ ਹੈ। ਇਹ ਜਿਹੜੀ ਤੋੜ ਖਤਮ ਕਰਦਾ ਹੈ। ਦੇਖੋ ਜੀ, ਜੇ ਬੰਦੇ ਨੂੰ ਆਪਾਂ ਕਹਿ ਦਈਏ ਕਿ ਵੀਹ ਪੱਚੀ ਦਿਨਾਂ 'ਚ ਤੋੜ ਖਤਮ ਹੋਊਗੀ, ਤੀਹ ਦਿਨਾਂ 'ਚ ਤੋੜ ਖਤਮ ਹੋਊਗੀ, ਸਾਡੀ ਦਵਾਈ ਦਾ ਇਹ ਮਕਸਦ ਆ ਕਿ ਪਹਿਲੇ ਦਿਨ ਤੋਂ ਹੀ ਤੋੜ ਖਤਮ ਕਰੂ, ਕਿਉਂਕਿ ਪੇਸ਼ੈਂਟ ਕੋਲ ਜਾਂ ਜੋ ਵਿਅਕਤੀ ਨਸ਼ਾ ਕਰਦਾ, ਉਹ ਪੰਦਰਾਂ ਦਿਨ ਵੇਟ ਨਹੀਂ ਕਰ ਸਕਦਾ ਨਸ਼ੇ ਦੀ ਤੋੜ ਨੂੰ ਖ਼ਤਮ ਕਰਨ ਲਈ। ਇਹ ਆਪਣੀ ਜਿਹੜੀ ਦਵਾਈ ਹੈ, ਪਹਿਲੇ ਦਿਨ ਤੋਂ ਲੈ ਕੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੋੜ ਖ਼ਤਮ ਕਰ ਦਿੰਦੀ ਹੈ। ਅਤੇ ਇਹਦਾ ਕੋਰਸ ਆ ਜਿਹੜਾ ਉਹ ਆਪਣਾ ਡੇਢ ਮਹੀਨੇ ਦਾ, ਸਵਾ ਮਹੀਨੇ ਦਾ, ਡੇਢ ਮਹੀਨਾ ਲੱਗ ਜਾਂਦਾ ਗਾ, ਪੰਤਾਲੀ ਦਿਨਾਂ ਦਾ ਕੋਰਸ ਆ। ਉਹਦੇ ਵਿੱਚ ਕੀ ਕਰਦਾ, ਬਲੱਡ ਪਿਉਰੀਫਾਈ ਵੀ ਕਰਦਾ ਕਿ ਜਦੋਂ ਇਹ ਦਵਾਈ ਛੱਡੇਗਾ ਪੇਸ਼ੈਂਟ, ਕੋਈ ਵੀ ਵਿਅਕਤੀ, ਤਾਂ ਕਿ ਉਹ ਨਸ਼ੇ ਦੀ ਲਪੇਟ 'ਚ ਦੁਬਾਰਾ ਨਾ ਆਵੇ, ਨਵਾਂ ਖੂਨ ਬਣ ਜੂ, ਨਵੇਂ ਤੱਤ ਬਣ ਜਾਣਗੇ, ਤਾਂ ਕਿ ਬੰਦੇ ਨੂੰ ਤੋੜ ਨਾ ਲੱਗੇ। ਸੋ ਇਸ ਤਰ੍ਹਾਂ ਦੀ ਇਹ ਮੈਡੀਸਨ ਆ।
ਜਿਵੇਂ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਜਿਹੜਾ ਨਸ਼ਾ ਛਡਾਉਣ, ਮਤਲਬ ਨਸ਼ੇ ਕਰਦੇ ਉਹਨਾਂ ਨੂੰ ਛਡਾਉਣ ਦੇ ਲਈ ਤੁਸੀਂ ਇਹ ਤਿਆਰ ਕੀਤਾ ਮਿਹਰ, ਜਿਹੜਾ ਬੰਦਾ ਨਸ਼ਾ ਇੰਨੇ ਸਾਲਾਂ ਤੋਂ ਕਰ ਰਿਹਾ ਆ, ਉਹ ਕਿੱਦਾਂ ਇੱਕ ਦਿਨ 'ਚ ਛੱਡ ਦੇਗਾ? ਕਿਵੇਂ ਉਹਦੀ ਇੱਕ ਦਿਨ ਦੇ ਵਿੱਚ ਤੁਸੀਂ ਕਹਿੰਦੇ ਵੀ ਇੱਕ ਦਿਨ 'ਚ ਛੱਡਣਾ ਸ਼ੁਰੂ ਕਰ ਦੇਗਾ? ਕੀ ਇਹਦੇ ਵਿੱਚ ਜਿਹੜੀਆਂ ਕਿੱਦਾਂ ਦੇ ਮਿਕਸ ਬਣਾਏ ਗਏ, ਕਿਵੇਂ ਇਹਨੂੰ ਤਿਆਰ ਕੀਤਾ ਗਿਆ ਆ, ਕਿਹੜੀ ਐਸੀ ਚੀਜ਼ ਹੈ ਕਿ ਜਿਹੜਾ ਬੰਦਾ ਇੱਕ ਦਿਨ ਤੋਂ ਹੀ ਉਹਨੂੰ ਤੌਬਾ ਕਰਨਾ ਸ਼ੁਰੂ ਕਰ ਦੇਵੇ?
ਸਰ, ਜਦੋਂ ਕੋਈ ਵੀ ਬੰਦਾ ਨਸ਼ਾ ਕਰਦਾ ਗਾ, ਉਹਨੂੰ ਜਿਹੜੀ ਤੋੜ ਲੱਗਦੀ ਹੈਗੀ, ਆਪਣੇ ਮਾਨਸਿਕ ਤੌਰ 'ਤੇ ਤੋੜ ਲੱਗਦੀ ਹੈ, ਨਾ ਕਿ ਸਰੀਰਕ ਤੌਰ 'ਤੇ। ਜਦੋਂ ਹੁਣ ਮਾਨਸਿਕ ਤੌਰ 'ਤੇ ਦਿਮਾਗ ਨੂੰ ਨਸ਼ਾ ਚਾਹੀਦਾ, ਫਿਰ ਉਹ ਵਾਰ-ਵਾਰ ਕਰਦਾ। ਜਿਹੜੀ ਇਹ ਤੋੜ ਆ ਗਈ, ਬੰਦੇ ਨੂੰ ਟੋਲਰੇਟ ਨਹੀਂ ਕਰ ਪਾਉਂਦਾ ਕਿ ਉਹਨੂੰ ਫਿਰ ਖਾਣਾ ਪੈਂਦਾ ਨਸ਼ਾ। ਜਿੱਦਾਂ ਨਸ਼ਾ ਕੰਮ ਕਿੱਦਾਂ ਕਰਦਾ ਆਪਣੇ ਸਰੀਰ 'ਤੇ, ਜਿੱਦਾਂ ਕੋਈ ਵੀ ਨਸ਼ਾ ਖਾਂਦਾ, ਕੋਈ ਇੰਜੈਕਸ਼ਨ ਲਾਉਂਦਾ ਗਾ ਅਤੇ ਕੋਈ ਗੋਲੀ ਗੱਪਾ ਖਾਂਦਾ, ਕੁਛ ਵੀ ਖਾਂਦਾ ਗਾ, ਉਹ ਆਪਣੇ ਜਦੋਂ ਬਾਡੀ ਦੇ ਅੰਦਰ ਜਾਏਗੀ, ਬਲੱਡ ਵੈਸਲ 'ਚ ਜਾਏਗੀ, ਬ੍ਰੇਨ ਤੱਕ ਪਹੁੰਚੇਗੀ। ਜਦੋਂ ਬ੍ਰੇਨ ਦਾ ਆਪਣਾ ਜਿਹੜਾ ਸਿਸਟਮ ਹੁੰਦਾ, ਨਰ ਨਰਵ ਸਿਸਟਮ ਹੁੰਦਾ, ਉਹ ਇਨਬੈਲੈਂਸ ਕਰ ਦੇਗੀ, ਡੋਪਾਮਾਈਨ ਰਿਲੀਜ਼ ਹੋਏਗਾ। ਸੋ ਡੋਪਾਮਾਈਨ ਨਾਲ ਆਪਣਾ ਕੀ ਹੁੰਦਾ ਗਾ, ਦਿਮਾਗ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ, ਜਿਹੜੀ ਬਾਡੀ ਦੀ ਐਕਟੀਵਿਟੀ ਆ ਉਹ ਸਲੋਅ ਹੋ ਜਾਂਦੀ ਆ ਅਤੇ ਬਲੱਡ ਸਪਲਾਈ ਵੀ ਹੁੰਦੀ ਜਿਹੜੀ ਸਲੋਅ ਹੋਣੀ ਸ਼ੁਰੂ ਹੋ ਜਾਂਦੀ ਆ, ਆਕਸੀਜਨ ਲੈਵਲ ਵੀ ਬਲੱਡ ਦੇ ਵਿੱਚ ਘਟਣਾ ਸ਼ੁਰੂ ਹੋ ਜਾਂਦਾ। ਜ਼ਿਆਦਾਤਰ ਆਪਾਂ ਕੇਸਿਸ ਦੇਖੇ ਨੇ ਕਿ ਜਿਹੜੇ ਮਤਲਬ ਇੰਜੈਕਟ ਲਾਇਆ, ਟੀਕਾ ਵਿਚਾਲੇ ਹੀ ਰਹਿ ਗਿਆ, ਸੋ ਮਤਲਬ ਉਹ ਮਤਲਬ ਡੈਥ ਹੋ ਗਈ ਉਹਨਾਂ ਦੀ ਜਾਂ ਇੱਦਾਂ। ਉਹ ਉਹਦਾ ਰੀਜ਼ਨ ਕੀ ਆ? ਜਦੋਂ ਆਕਸੀਜਨ ਲੈਵਲ ਘਟੇਗਾ ਤਾਂ ਬ੍ਰੇਨ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਅਤੇ ਓਵਰਡੋਜ਼ ਦੇ ਕਾਰਨ ਹੁੰਦਾ ਉਹ ਚੀਜ਼ਾਂ। ਇਸ ਤਰ੍ਹਾਂ ਕੋਈ ਕੋਈ ਵੀ ਨਸ਼ਾ ਕੰਟੀਨਿਊ ਕਰੀ ਜਾਂਦਾ ਗਾ ਤਾਂ ਉਹਦੇ ਬ੍ਰੇਨ 'ਤੇ ਇਫੈਕਟ ਪੈਣਾ ਹੀ ਪੈਣਾ ਗਾ। ਹੁਣ ਜਿਹੜੀ ਇਹ ਮਿਹਰ ਪਰਾਸ ਤੁਸੀਂ ਕੁਐਸਚਨ ਪੁੱਟ ਕਰਿਆ ਸੀਗਾ ਕਿ ਇਹ ਕਿੱਦਾਂ ਬੰਦ ਕਰ ਦੇਗੀ ਇੱਕ ਦਿਨ 'ਚ। ਹੁਣ ਜਿਹੜੇ ਜਦੋਂ ਬੰਦਾ ਨਸ਼ਾ ਨਹੀਂ ਕ ਮਿਲੇਗਾ, ਉਹਨੂੰ ਪ੍ਰੋਬਲਮਾਂ ਸ਼ੁਰੂ ਹੋਣਗੀਆਂ, ਕਿਸੇ ਦੇ ਲੱਤਾਂ ਬਾਹਾਂ, ਨੀਂਦ ਨਾ ਆਉਣਾ, ਲੱਤਾਂ ਬਾਹਾਂ 'ਚ ਦਰਦ ਰਹਿਣ ਲੱਗ ਜਾਂਦਾ, ਨੀਂਦ ਨਹੀਂ ਆਉਂਦੀ, ਕਿਸੇ ਨੂੰ ਮਤਲਬ ਭੁੱਖ ਨਹੀਂ ਲੱਗਦੀ, ਵੋਮਿਟਿੰਗ ਲੱਗ ਜਾਂਦੀਆਂ ਨੇ, ਅੱਚ ਵੀ ਐਨਜ਼ਾਇਟੀ ਹੋਣ ਲੱਗ ਜਾਂਦੀ ਆ। ਉਹ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਆਪਣੇ ਇਹ ਮਿਹਰ ਪਰਾਸ ਪ੍ਰੋਡਕਟ ਤਿਆਰ ਕਰਿਆ, ਜੋ ਕਿ ਸਟਰੈਸ 'ਤੇ, ਐਨਰਜੀ ਲੈਵਲ 'ਤੇ, ਇਮਿਊਨਿਟੀ 'ਤੇ, ਹਰ ਤਰ੍ਹਾਂ ਦੇ ਮਤਲਬ ਸਰੀਰਕ ਤੌਰ 'ਤੇ ਕੰਮ ਕਰਦਾ ਗਾ। ਜਿੱਦਾਂ ਆਯੁਰਵੈਦਿਕ ਦੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ, ਜੋ ਕਿ ਹੰਡਰਡ ਪਰਸੈਂਟ ਆਯੁਰਵੈਦਿਕ ਨੇ, ਸੇਫ ਨੇ, ਸਰੀਰ 'ਤੇ ਕੋਈ ਨੁਕਸਾਨ ਨਹੀਂ ਹੈਗਾ। ਆਪਣੇ ਸੱਤ ਧਾਤੂ ਆਉਂਦੇ ਨੇ: ਰਸ, ਰਕਤ, ਮਾਸ, ਮੇਦ, ਮੱਜਾ ਅਤੇ ਸ਼ੁੱਕਰ। ਇਹਨਾਂ ਸੱਤਾਂ ਧਾਤੂਆਂ ਨੂੰ ਇਹ ਕੰਟਰੋਲ ਕਰਦੇ ਆ ਅਤੇ ਇੱਕ ਮਤਲਬ ਧਾਤੂ ਦੇ ਨਾਲ ਨਾਲ ਆਪਣੇ ਦੋਸ਼ ਵੀ ਹੁੰਦੇ ਨੇ, ਬਾਤ, ਪਿੱਤ, ਕਫ, ਇਹਨਾਂ 'ਤੇ ਵੀ ਕੰਟਰੋਲ ਪੂਰਾ ਰੱਖਦਾ, ਜੋ ਕਿ ਨਸ਼ਾ ਆਪਣੇ ਸਾਰੇ ਸਿਸਟਮ ਨੂੰ ਵਿਗਾੜ ਦਿੰਦਾ, ਧਾਤੂਆਂ ਨੂੰ ਵੀ ਵਿਗਾੜ ਦਿੰਦਾ, ਪੇਸ਼ੈਂਟ ਕਮਜ਼ੋਰ ਹੋਣ ਲੱਗ ਜਾਂਦੇ ਨੇ ਅਤੇ ਐਨਰਜੀ ਲੈਵਲ ਘੱਟ ਜਾਂਦਾ ਗਾ। ਸੋ ਇਸ ਪ੍ਰਕਾਰ ਇਹ ਕੰਮ ਕਰਦਾ। ਪਹਿਲੇ ਤੇ ਏਟੀ ਪਰਸੈਂਟ ਪੇਸ਼ੈਂਟ ਨਸ਼ਾ ਕਰ ਰਹੇ ਨੇ ਜਾਂ ਲੋਕ ਨਸ਼ਾ ਕਰ ਰਹੇ ਨੇ, ਉਹਦਾ ਰੀਜ਼ਨ ਕੀ ਆ? ਤੋੜ। ਠੀਕ ਹੈ। ਟਵੰਟੀ ਪਰਸੈਂਟ ਉਹ ਹੁੰਦੇ ਨੇ ਜਿਨ੍ਹਾਂ ਨੇ ਮਨ ਹੀ ਨਹੀਂ ਬਣਾਇਆ, ਫਨ ਲਈ, ਆਪਦੇ ਇੰਜੋਇਮੈਂਟ ਲਈ ਕਰ ਰਹੇ ਨੇ, ਸਰੀਰ ਦਾ ਕੋਈ ਧਿਆਨ ਨਹੀਂ ਹੈਗਾ, ਠੀਕ ਹੈ ਨਾ, ਅਤੇ ਉਸ ਚੀਜ਼ ਲਈ ਕਰ ਰਹੇ ਨੇ। ਸੋ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਪੇਸ਼ੈਂਟ ਆਉਂਦੇ ਨੇ ਆਪਣੇ ਕੋਲ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹੀ ਸਵਾਲ ਕਰਦੇ ਹਾਂ ਕਿ ਮਤਲਬ ਕੀ ਨਸ਼ਾ ਕਰਦੇ ਹੋ? ਜੋ ਉਹ ਦੱਸਦੇ ਨੇ ਕਿ ਅਸੀਂ ਆਹ ਨਸ਼ਾ ਕਰਦੇ ਹਾਂ, ਫਿਰ ਉਹਦਾ ਮਾਨਸਿਕ ਤੌਰ 'ਤੇ ਉਹਨੂੰ ਦੇਖਦੇ ਹਾਂ ਕਿ ਬੰਦੇ ਦੀ will power ਕਿੰਨੀ ਹੈ, ਕਿ ਛੱਡਣਾ ਚਾਹੁੰਦਾ ਕਿ ਨਾ। ਜੇ ਬੰਦਾ ਕਹਿ ਰਿਹਾ ਕਿ ਹਾਂ ਮੈਂ ਛੱਡਾਂਗਾ, ਫਿਰ ਉਸ ਹਿਸਾਬ ਨਾਲ ਉਹਨੂੰ ਡੋਜ਼ ਖਵਾ ਕੇ, ਪਹਿਲੇ ਦਿਨ ਅਸੀਂ ਪਹਿਲੀ ਡੋਜ਼ ਫਰੀ ਰੱਖੀ ਹੋਈ ਆ। ਸੋ ਉਹਨੂੰ ਡੋਜ਼ ਖਵਾ ਕੇ ਵੀਹ ਪੱਚੀ ਮਿੰਟਾਂ 'ਚ ਅਸਰ ਕਰਦੀ ਹੈ ਦਵਾਈ, ਉਹਨੂੰ ਬਿਠਾ ਲੈਂਦੇ ਹਾਂ। ਵੀਹ ਵੀਹ ਕੁ ਮਿੰਟਾਂ ਦੇ ਵਿੱਚ ਦਵਾਈ ਦਾ ਅਸਰ ਸਟਾਰਟ ਹੋ ਜਾਂਦਾ। ਸੋ ਕਿਸੇ ਵੀ ਪ੍ਰਕਾਰ ਦੀ ਮਤਲਬ ਜਿੱਦਾਂ ਉਹਨੂੰ ਐਨਜ਼ਾਇਟੀ ਹੋ ਰਹੀ ਹੈ, ਜਿੱਦਾਂ ਕੋਈ ਚਿੱਟੇ ਵਾਲੇ ਨੂੰ ਛਿੱਕਾਂ ਲੱਗ ਰਹੀਆਂ ਨੇ, ਉਬਾਸੀਆਂ ਆ ਰਹੀਆਂ ਨੇ, ਕਿਸੇ ਨੂੰ ਡਾਇਰੀਆ, ਕਿਸੇ ਦੀਆਂ ਲੱਤਾਂ ਦੁਖ ਰਹੀਆਂ ਨੇ, ਉਹ ਵੀਹ ਕੁ ਮਿੰਟਾਂ ਦੇ ਵਿੱਚ ਰਿਲੈਕਸ ਹੋਣਾ ਫੀਲ ਹੋਣ ਲੱਗ ਜਾਂਦਾ ਉਹਨੂੰ। ਸੋ ਇਸ ਤਰ੍ਹਾਂ ਉਹਨੂੰ ਖਵਾ ਕੇ, ਉਹਦੀ ਤਸੱਲੀ ਕਰਾ ਕੇ ਫਿਰ ਅਸੀਂ ਦਵਾਈ ਸ਼ੁਰੂ ਕਰਦੇ ਹਾਂ। ਹਰੇਕ ਨਸ਼ੇ 'ਤੇ ਅਲੱਗ-ਅਲੱਗ ਡੋਜ਼ ਆ, ਠੀਕ ਹੈ ਨਾ ਜੀ। ਜੇ ਕੋਈ ਇੱਕ ਕਿਲੋ ਭੁੱਕੀ ਖਾਂਦਾ ਗਾ, ਉਹਦੇ ਆਪਾਂ ਦੋ ਸੌ ਗ੍ਰਾਮ ਦੀ ਇਹ ਡੱਬੀ ਆ ਮਿਹਰ ਪ੍ਰਾਸ, ਦੋ ਸੌ ਗ੍ਰਾਮ ਦੀ ਹੈਗੀ। ਸੋ ਉਹਨੂੰ ਆਪਾਂ ਕਹਿ ਦਿੰਦੇ ਹਾਂ ਤਿੰਨ ਡੱਬਿਆਂ ਦੀ ਡੋਜ਼ ਹੈਗੀ, ਠੀਕ ਆ। ਹਰੇਕ ਬੰਦੇ ਦੀ will power ਅਲੱਗ ਆ, ਤਾਂ ਅਲੱਗ-ਅਲੱਗ ਡੋਜ਼ ਬਣ ਜਾਂਦੀ ਆ, ਬਟ ਇੰਨਾ ਨਹੀਂ ਹੈਗਾ ਜੀ ਇੱਕ ਕਿਲੋ ਵਾਲਾ ਤਾਂ ਤਿੰਨ ਡੱਬੀਆਂ ਨਾਲ ਛੱਡ ਰਿਹਾ ਹੁਣ।
ਤੇ ਜਿਵੇਂ ਮੈਂ ਚਵਨਪ੍ਰਾਸ਼ ਮੈਂ ਪਹਿਲਾਂ ਵੀ ਗੱਲ ਕੀਤੀ, ਇਹ ਲ- ਦੇਖਣ ਨੂੰ ਤੇ ਚਵਨਪ੍ਰਾਸ਼ ਹੀ ਲੱਗਣ ਡਿਆ ਹੈ ਨਾ, ਬਿਲਕੁਲ ਉਹਦੇ ਵਾਂਗੂ ਜੁੜਿਆ ਹੋਇਆ ਹੈ, ਉਹੀ ਚੀਜ਼ ਬਣੀ ਹੋਈ ਹੈ। ਇਹਦੇ ਵਿੱਚ ਕੀ ਕੀ ਮਤਲਬ ਤੁਸੀਂ ਜੜੀਆਂ ਬੂਟੀਆਂ ਆਯੁਰਵੈਦਿਕ ਦੇ ਵਿੱਚ ਕੀ ਕੀ ਪਾ ਜਿਹੜਾ ਮਿਸ਼ਨ ਕੀਤਾ ਆ, ਤੇ ਕਿਹਦੇ ਮਤਲਬ ਤੁਸੀਂ ਇਹ ਕਿਵੇਂ ਮਨ 'ਚ ਕਿਵੇਂ ਆਇਆ ਕਿ ਮੈਂ ਤਿਆਰ ਕਰਾਂ, ਔਰ ਕਦੋਂ ਤੋਂ ਕਰ ਰਹੇ ਹੋ?
ਠੀਕ, ਇਹਨੂੰ ਤਕਰੀਬਨ ਪੰਜ ਸਾਲ ਹੋ ਗਏ ਸਰ, ਇਹ ਮੈਂ ਮਿਹਨਤ ਕਰਦੇ ਨੂੰ, ਇਸ ਪ੍ਰੋਡਕਟ ਨੂੰ ਤਿਆਰ ਕਰਦੇ ਨੂੰ, ਠੀਕ ਹੈ ਨਾ ਸਰ। ਸਾਡੇ ਲਵੇ ਸਟਾਰਟਿੰਗ 'ਚ ਕੇਸ ਆਉਣ ਲੱਗੇ ਸੀਗੇ ਅਤੇ ਫਿਰ ਮੇਰਾ ਉਪਰਾਲਾ ਬਣਿਆ ਕਿ ਆਪਾਂ ਇਸ ਚੀਜ਼ ਨੂੰ ਸ਼ੁਰੂ ਕਰੀਏ, ਕਿਉਂਕਿ ਇਹ ਪਹਿਲਾਂ ਵੀ ਗੱਲ ਕਰ ਰਿਹਾ ਸੀ ਮੈਂ, ਇਹ ਡੇ ਟੂ ਡੇ ਸਰਕਲ ਨਸ਼ੇ ਵਾਲਿਆਂ ਦਾ ਵੱਧਦਾ ਜਾ ਰਿਹਾ, ਠੀਕ ਹੈ ਨਾ। ਸੋ ਇਹਦੇ ਵਿੱਚ ਆਪਾਂ ਪੰਜ ਸਾਲ ਦੀ ਮਿਹਨਤ ਵਿੱਚ ਜਿਹੜੇ ਵੀ ਇਨਗਰੀਡੀਐਂਟ ਨਸ਼ੇ ਦੀ ਤੋੜ ਨੂੰ ਖ਼ਤਮ ਕਰਨ ਵਾਲੇ ਨੇ, ਸਾਰੇ ਆਪਾਂ ਅਪਲਾਈ ਕਰੇ ਨੇ, ਠੀਕ ਆ। ਹਰ ਪ੍ਰਕਾਰ ਦੀ ਜੜੀ ਬੂਟੀ ਬਣਾਈ ਆ ਅਤੇ ਉਸ ਹਿਸਾਬ ਨਾਲ ਆਪਾਂ ਨੇ ਸ਼ੁਰੂ ਕਰਿਆ। ਸੋ
ਜਿੰਨੇ ਕੁ ਤੁਹਾਡੇ ਕੋਲ ਪੇਸ਼ੈਂਟ ਹੈ, ਕਿੰਨੇ ਪਰਿਵਾਰ ਜਿਹੜੀ, ਕਿਉਂਕਿ ਇਹ ਨਸ਼ੇ ਦੇ ਨਾਲ ਇਕੱਲੇ ਨਸ਼ੇ ਦੀ ਮੌਤ ਨਹੀਂ ਹੁੰਦੀ, ਪਰਿਵਾਰ ਦੀ ਮੌਤ ਹੁੰਦੀ ਹੈ, ਇੱਕ ਕਿਸਮ ਦਾ ਪੂਰਾ ਪਰਿਵਾਰ ਜਿਹੜਾ ਮਰਦਾ ਹੈ ਜਦੋਂ ਕੋਈ ਨੌਜਵਾਨ ਨਸ਼ੇ ਨਾਲ ਮਰਦਾ ਹੈ। ਤੇ ਕਿੰਨੇ ਪਰਿਵਾਰਾਂ ਦੀ ਹੁਣ ਤੱਕ ਜਿਹੜੀ ਕਹਿ ਸਕਦੇ ਮੈਂ ਜ਼ਿੰਦਗੀ ਤੁਸੀਂ ਬਚਾਈ ਹੈ, ਤੇ ਆ ਕੇ ਤੁਹਾਡਾ thanks ਕੀਤਾ ਉਹਨਾਂ ਨੇ ਵੀ ਡਾਕਟਰ ਸਾਹਿਬ ਤੁਸੀਂ ਸਾਡੇ ਬੱਚੇ ਦੀ ਜ਼ਿੰਦਗੀ ਬਚਾਈ ਆ?
ਹੁਣ ਤੱਕ ਸਰ ਮੇਰੇ ਲੋ ਅੱਠ ਤੋਂ ਦਸ ਹਜ਼ਾਰ ਪੇਸ਼ੈਂਟ ਨੇ ਦਵਾਈ ਖਾਧੀ ਹੈ, ਜੋ ਕਿ ਬਿਲਕੁਲ ਰਿਲੀਫ ਨੇ ਨਸ਼ੇ ਤੋਂ। ਉਹਨਾਂ ਦੀ ਚੇਨ ਬਣੀ ਹੋਈ ਸੀ, ਬਾਕੀ ਕੋਈ ਗਾਹਾਂ ਦੀ ਗਾਹਾਂ ਦੱਸ ਰਹੇ ਨੇ, ਉਹਨਾਂ ਦੇ ਪੇਸ਼ੈਂਟ ਵੀ ਆ ਰਹੇ ਨੇ। ਸੋ ਜਿੱਦਾਂ ਹੁਣ ਤੁਸੀਂ ਮੈਨੂੰ ਮਿਲਣ ਲਈ ਇੱਕ ਘੰਟਾ ਵੇਟ ਕਰੀ, ਮੇਰੇ ਲਈ ਉਹ ਪੇਸ਼ੈਂਟ ਬਹੁਤ ਜ਼ਰੂਰੀ ਸੀਗੇ, ਕਿਉਂਕਿ ਉਹਨਾਂ ਦੀ ਡੋਜ਼ ਦਵਾਈ ਖਤਮ ਹੋਣ ਵਾਲੀ ਸੀਗੀ, ਕਿਉਂਕਿ ਮੈਨੂੰ ਵੀ ਐਂ ਡਰ ਹੁੰਦਾ ਗਾ ਕਿ ਬੰਦਾ ਦੁਬਾਰਾ ਨਾ ਕਿਤੇ ਉਹ ਉਸ ਪਾਸੇ ਤੁਰ ਪਏ। ਸੋ ਆਪਾਂ ਕੰਟੀਨਿਊ ਕਰੀਏ ਇਹ ਮੈਡੀਸਨ ਅਤੇ ਉਹਨਾਂ ਨੂੰ ਦੇ ਕੇ ਫਿਰ ਬਾਅਦ 'ਚ ਤੁਹਾਨੂੰ ਮਿਲਣ ਆਇਆ। ਹੁਣ ਜੇ thanks ਦੀ ਗੱਲ ਕਰਦੇ ਹੋ ਸਰ, ਪੇਸ਼ੈਂਟ ਤਾਂ thanks ਕਰਦੀ ਕਰਦਾ, ਅਤੇ ਜਿਹੜੇ ਪੇਰੈਂਟਸ ਹੁੰਦੇ ਨੇ ਉਹ ਬਹੁਤ ਖੁਸ਼ ਹੁੰਦੇ ਨੇ ਅਤੇ ਉਹਨਾਂ ਦਾ thanks ਮੈਨੂੰ ਦਿਲੋਂ ਲੱਗਦਾ ਕਿ ਵਾਕਈ ਬ ਚੰਗਾ ਕੰਮ ਕਰ ਰਹੇ ਅਸੀਂ।
ਕੋਈ ਨਸ਼ੇ ਆਉਂਦਾ ਬੰਦਾ ਨਸ਼ੇ ਕਰਨ ਵਾਲਾ, ਕਿ ਸਿੱਧੀ ਡੋਜ਼ ਦਿੰਦੇ ਹੋ ਜਾਂ ਉਹਨਾਂ ਪਹਿਲਾਂ ਕਾਉਂਸਲਿੰਗ ਵੀ ਕਰਦੇ ਹੋ, ਉਹਦੀ ਪੂਰੀ ਜਾਣ ਪੂਰੀ ਜੜ੍ਹ ਤੱਕ ਜਾਣਕਾਰੀ ਵੀ ਲੈਂਦੇ ਹੋ?
ਅਤੇ ਹੁਣ ਜੇ ਇੱਕ ਘੰਟੇ 'ਚ ਮੈਂ ਦੋ ਬੰਦੇ ਦੇਖੇ ਨੇ, ਦੋ ਪੇਸ਼ੈਂਟ ਸੀਗੇ, ਅਲੱਗ ਅਲੱਗ ਕੈਟਾਗਰੀ ਦੇ ਹੁੰਦੇ ਨੇ ਅਤੇ ਆਇਡੈਂਟੀਟੀ ਸ਼ੋਅ ਨਹੀਂ ਕਰ ਸਕਦੇ ਸੀ ਕੈਮਰੇ ਦੇ ਸਾਹਮਣੇ। ਅਤੇ ਉਹਨਾਂ ਨੂੰ ਮੈਂ ਅੱਧੇ ਘੰਟੇ 'ਚ ਇੱਕ ਪੇਸ਼ੈਂਟ ਨੂੰ ਕਾਉਂਸਲਿੰਗ ਕਰੀ ਅਤੇ ਡੋਜ਼ ਖਵਾਈ। ਤੁਹਾਨੂੰ ਦੱਸਿਆ ਵੀਹ ਮਿੰਟਾਂ 'ਚ ਅਸਰ ਕਰਦੀ ਹੈ ਦਵਾਈ। ਅਤੇ ਵੀਹ ਮਿੰਟ ਦੇ ਪਹਿਲਾਂ ਮੈਂ ਆਨਸਰ ਮੈਂ ਡੋਜ਼ ਪੁੱਛ ਕੇ ਕਿ ਖਾਣਾ ਚਾਹੁੰਦਾ ਕਿ ਛੱਡਣਾ ਚਾਹੁੰਦਾ, ਉਹਨੇ ਯੈਸ ਕਹੀ ਅਤੇ ਮੈਂ ਉਹਨੂੰ ਡੋਜ਼ ਖਵਾ ਕੇ ਅੱਧਾ ਘੰਟਾ ਕਾਉਂਸਲਿੰਗ ਕਰੀ। ਵੀਹ ਮਿੰਟਾਂ 'ਚ ਦਵਾਈ ਨੇ ਅਸਰ ਕਰਿਆ ਅਤੇ ਉਹਨੂੰ ਡੋਜ਼ ਸਮਝਾਈ ਕਿੱਦਾਂ ਖਾਣੀ ਹੈ, ਕਿਵੇਂ ਘਟਾਉਣੀ ਹੈ, ਕੀ ਖਾਣਾ ਕੀ ਨਹੀਂ ਖਾਣਾ, ਅਤੇ ਸਾਰੀ ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਕੰਫਰਟੇਬਲ ਪੱਚੀ ਮਿੰਟਾਂ 'ਤੇ ਮੈਨੂੰ ਕਹਿਣ ਲੱਗ ਗਿਆ, ਸਰ ਦਿਮਾਗ ਜਿੱਦਾਂ ਰਿਲੈਕਸ ਜਿਹਾ ਹੁੰਦਾ, ਕੋਈ ਵਜਨ ਭਾਰੀ ਸੀਗਾ ਮੇਰੇ ਮਨ 'ਤੇ, ਲੱਤਾਂ ਜਿਹੀਆਂ 'ਚ ਦਰਦ ਹੋ ਰਿਹਾ ਸੀ, ਉਹ ਕਮ ਤੋੜ ਖਤਮ ਹੋਣੀ ਸ਼ੁਰੂ ਹੋ ਗਈ ਅਤੇ ਕੰਫਰਟੇਬਲ ਹੋ ਗਿਆ ਅਗਲਾ, ਹੱਸ ਕੇ ਉਹਨਾਂ ਨੂੰ ਦਵਾਈ ਦਿੱਤੀ।